ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰ ਰਹੇ ਹਾਂ ਬੰਗਲੌਰ ਵਿੱਚ ਆਈ ਪਾਣੀ ਦੀ ਕਿੱਲਤ ਬਾਰੇ। ਬੰਗਲੌਰ ਕਰਨਾਟਕ ਦੀ ਰਾਜਧਾਨੀ ਹੈ। ਬੰਗਲੌਰ ਦਿਨ ਬ ਦਿਨ ਆਪਣੀਆਂ ਤਰੱਕੀ ਦੀਆਂ ਰਾਹਾਂ ਚੁੰਮ ਰਿਹਾ ਅਤੇ ਦਿਨ ਬ ਦਿਨ ਇਸ ਦਾ ਸ਼ਹਿਰੀਕਰਨ ਹੋ ਰਿਹਾ। ਜਿਸ ਸ਼ਹਿਰੀਕਰਨ ਦੇ ਤਹਿਤ ਬੰਗਲੌਰ ਨੇ ਹੁਣ ਤੱਕ ਛਿਆਹਠ ਪਰਸੈਂਟ ਜੰਗਲ ਗਵਾ ਚੁੱਕਿਆ ਹੈ ਅਤੇ ਚੁਹੱਤਰ ਪਰਸੈਂਟ ਆਪਣੀਆਂ ਨਦੀਆਂ ਅਤੇ ਨਹਿਰਾਂ ਗਵਾ ਚੁੱਕਿਆ ਹੈ। ਬੰਗਲੌਰ ਦੇ ਧਰਤੀ ਹੇਠਲਾ ਪਾਣੀ ਵੀ ਬਹੁਤ ਡੂੰਘਾ ਜਾ ਚੁੱਕਿਆ ਹੈ, ਜਿਸ ਦੇ ਤਹਿਤ ਬੰਗਲੌਰ ਵਿੱਚ ਤਿੰਨ ਹਜ਼ਾਰ ਤੋਂ ਵੱਧ ਬੋਰਵੈਲ ਸੁੱਕ ਗਏ ਹਨ। ਬੰਗਲੌਰ ਵਿੱਚ ਡੇਲੀ ਇੱਕੀ ਸੌ ਮਿਲੀਅਨ ਲੀਟਰ ਪਾਣੀ ਦੀ ਜ਼ਰੂਰਤ ਪੈਂਦੀ ਹੈ, ਪਰੰਤੂ ਬੰਗਲੌਰ ਦਾ ਨਗਰ ਨਿਗਮ ਸਾਢੇ ਚੌਦਾਂ ਸੌ ਮਿਲੀਅਨ ਲੀਟਰ ਪਾਣੀ ਮੁਹੱਈਆ ਕਰਵਾ ਸਕਦਾ। ਬੰਗਲੌਰ ਵਿੱਚ ਇੱਕ ਕਵੇਰੀ ਨਦੀ ਹੈ, ਜੋ ਕਿ ਸ਼ਹਿਰ ਵਿੱਚ ਸੱਤਰ ਪਝੱਤਰ ਪਰਸੈਂਟ ਪਾਣੀ ਮੁਹੱਈਆ ਕਰਾਉਂਦੀ ਸੀ, ਪਰੰਤੂ ਹੁਣ ਉਹ ਵੀ ਸੋਕੇ ਦੀ ਲਪੇਟ ਵਿੱਚ ਆ ਚੁੱਕੀ ਹੈ। ਬੰਗਲੌਰ ਵਿੱਚ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਹੁਣ ਤੱਕ ਬਹੁਤ ਘੱਟ ਬਾਰਿਸ਼ ਹੋਈ ਹੈ, ਜਿਸ ਦੇ ਕਾਰਨ ਬੰਗਲੌਰ ਦਾ ਸਾਰਾ ਏਰੀਆ ਸੋਕੇ ਦੇ ਅੰਦਰ ਆ ਚੁੱਕਿਆ ਹੈ। ਹੁਣ ਤੁਸੀਂ ਦੱਸੋ, ਬੰਗਲੌਰ ਨੂੰ ਆਪਾਂ ਇਸ ਸਮੱਸਿਆ ਤੋਂ ਕਿਵੇਂ ਕੱਢ ਸਕਦੇ ਹਾਂ ਜਾਂ ਆਪਾਂ ਪਾਣੀ ਨੂੰ ਕਿਵੇਂ ਬਚਾ ਸਕਦੇ ਹਾਂ? ਅੱਜ ਦੀ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਆਪਾਂ ਵੀ ਪਾਣੀ ਵੱਲ ਧਿਆਨ ਦਈਏ, ਕਿਉਂਕਿ ਜੋ ਸਮੱਸਿਆ ਨਾਲ ਬੰਗਲੌਰ ਜੂਝ ਰਿਹਾ, ਆਪਾਂ ਨਹੀਂ ਜੂਝਣਾ। ਇਸ ਲਈ ਆਪਾਂ ਇਸ ਦੇ ਹੱਲ ਪਹਿਲਾਂ ਹੀ ਕੱਢ ਲਈਏ। ਹੁਣ ਤੁਸੀਂ ਦੱਸੋ, ਪਾਣੀ ਬਚਾਉਣ ਦਾ ਹੱਲ ਕੀ ਹੈ ਜਾਂ ਇਸ ਨੂੰ ਆਪਾਂ ਕਿਵੇਂ ਸਾਂਭ ਸਕਦੇ ਹਾਂ, ਇਸ ਦੀ ਬਰਬਾਦੀ ਕਿਵੇਂ ਰੋਕ ਸਕਦੇ ਹਾਂ? ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।